ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਲਾਜੋ ਦੀ ਕਟਿੰਗ ਕਰਨਾ ਦੱਸਾਂਗੇ ਵੀ ਕਿੰਨੀ ਆਪਾਂ ਲੈਂਥ ਰੱਖਣੀ ਹੈਗੀ, ਕਿੰਨਾ ਆਪਾਂ ਘੇਰਾ ਰੱਖਣਾ, ਕਿੰਨਾ ਹਿੱਪ ਦੇ ਹਿਸਾਬ ਨਾਲ। ਇਹਦੇ ਵਿੱਚ ਜੀ ਇੱਕ ਗੱਲ 'ਚ ਬੰਦਾ ਉਲਝ ਜਾਂਦਾ ਗਾ ਕਿ ਆਪਾਂ ਹਿੱਪ ਕਿਹਨੂੰ ਕਹਿੰਦੇ ਨੇ, ਕਮਰ ਕਿਹਨੂੰ ਕਹਿੰਦੇ ਨੇ ਜਾਂ ਥਾਈ ਕਿਹਨੂੰ ਕਹਿੰਦੇ ਨੇਗੇ। ਉਹ ਆਪਾਂ ਸਾਰੀ ਗੱਲ ਡਿਟੇਲ 'ਚ ਆਪਾਂ ਤੁਹਾਨੂੰ ਦੱਸੀ ਹੋਈ ਆ, ਤੁਸੀਂ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਤੇ ਜੇ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ ਜੀ, ਤੁਸੀਂ ਮੈਸੇਜ ਕਰ ਦਿਆ ਕਰੋ, ਮੈਸੇਜ ਪ੍ਰੋਪਰ ਕਰਿਆ ਕਰੋ। ਕਈ ਵਾਰ ਤੁਸੀਂ ਇਦਾਂ ਲਿਖਦੇ ਹੁੰਦੇ ਆ ਵੀ ਇੰਨੇ ਛਾਤੀ ਦੇ ਹਿਸਾਬ ਨਾਲ, ਇੰਨੀ ਫਿਟਿੰਗ ਦੇ ਹਿਸਾਬ ਨਾਲ ਸਾਨੂੰ ਕਮੀਜ਼ ਦੀ ਕਟਿੰਗ ਦੱਸੋ। ਤੁਸੀਂ ਇਹ ਲਿਖ ਦਿਆ ਕਰੋ ਜੀ, ਆਪਾਂ ਸਿੰਗਲ 'ਚ ਪੁੱਛਦੇ ਹੋ ਜਾਂ ਤੁਸੀਂ ਡਬਲ 'ਚ ਪੁੱਛਦੇ ਹੋਗੇ ਵੀ ਕਿੰਨੀ ਆਪਾਂ ਜਿਵੇਂ 34 ਇੰਚ ਛਾਤੀ ਦੇ ਹਿਸਾਬ ਨਾਲ ਜਾਂ 17 ਇੰਚ ਰੱਖੀ ਆ ਜਾਂ 34 ਹੋਈ ਹੈਗੀ। ਇਹ ਤੁਸੀਂ ਪ੍ਰੋਪਰ ਕਲੀਅਰ ਕਰਿਆ ਕਰੋ ਜੀ, ਫਿਰ ਆਪਾਂ ਤੁਹਾਡੇ ਵਾਸਤੇ ਵੀਡੀਓ ਬਣਾ ਦਾਂਗੇ। ਤੇ ਇਹ ਵੀਡੀਓ ਤੁਸੀਂ ਜ਼ਰੂਰ ਧਿਆਨ ਨਾਲ ਦੇਖਣੀ ਜੀ, ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਆਪਣੇ ਸਬਸਕ੍ਰਾਈਬਰ ਬਹੁਤ ਘੱਟ ਨੇ ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਠੀਕ ਹੈ ਜੀ, ਆਪਾਂ ਹੁਣ ਕਰਦੇ ਹਾਂ ਪਲਾਜੋ ਦੀ ਕਟਿੰਗ ਸ਼ੁਰੂ। ਹਾਂਜੀ, ਆਪਾਂ ਪਲਾਜੋ ਦੀ ਕਟਿੰਗ ਕਰਨ ਲੱਗੇ ਆਂਗੇ। ਤੁਸੀਂ ਕਿਸੇ ਵੀ ਨਾਪ ਦੇ ਪਲਾਜੋ ਦੀ ਕਟਿੰਗ ਕਰ ਸਕਦੇ ਹੋਗੇ ਤੇ ਆਪਾਂ ਨੂੰ ਸਿਰਫ ਇਸ ਨਾਪ ਵਿੱਚ ਹਿੱਪ ਦੀ ਜ਼ਰੂਰਤ ਪੈਂਦੀ ਹੁੰਦੀ ਹੈ। ਹਿੱਪ ਦੇ ਨਾਪ ਦੀ ਆਪਾਂ ਨੂੰ ਸਿਰਫ ਜ਼ਰੂਰਤ ਪਊਗੀ। ਉਹਦੇ ਵਿੱਚ ਆਪਾਂ ਦੇਖਣਾਗਾ ਵੀ ਆਪਣਾ ਹਿੱਪ ਦਾ ਨਾਪ ਕਿੰਨਾ ਹੁੰਦਾਗਾ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੱਥੋਂ ਹਿੱਪ ਮਿਲਣੀ ਹੈ, ਕਿੱਥੋਂ ਕਮਰ ਮਿਲਣੀ ਹੈਗੀ। ਇਹ ਆਪਾਂ ਹੁਣ ਤੁਹਾਨੂੰ ਨਾਲ ਦੀ ਨਾਲ ਕਟਿੰਗ ਕਰਾਂਗੇ, ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਾਂਗੇ। ਹਿੱਪ ਆਪਣੇ ਕੋਲੇ ਹੈਗੀ ਹੈ ਜੀ 21 ਇੰਚ ਤਿਆਰ। 21 ਦਾ ਤੁਸੀਂ ਅੱਧ ਕਰ ਲੈਣਾ, ਕਿੰਨਾ ਹੁੰਦਾਗਾ? 10.5 ਇੰਚ ਆਊਗਾ। ਜਿੰਨੀ ਵੀ ਤੁਹਾਡੀ ਹਿੱਪ ਆ ਗਈ, ਉਹਦਾ ਤੁਸੀਂ ਅੱਧ ਕਰ ਲੈਣਾਗਾ। ਹਿੱਪ ਆਪਣੇ ਕੋਲੇ ਹੈਗੀ ਹੈ ਜੀ 12.5 ਇੰਚ। ਉਸ ਤੋਂ ਪਹਿਲਾਂ ਆਪਾਂ 2 ਇੰਚ ਨੇਫਾ ਜਿਹੜਾ ਫੋਲਡ ਕਰਨਾ, ਇਲਾਸਟਿਕ ਪਾਉਣੀ ਆ, ਉਹਦੇ ਨਿਸ਼ਾਨ ਲਾ ਲਾਂਗੇ। ਠੀਕ ਹੈ ਜੀ, ਇਹ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਮਿਲਾ ਲਓ। ਇਸ ਤੋਂ ਬਾਅਦ ਆਪਾਂ ਹੁਣ ਲੰਬਾਈ ਮਿਣਨੀ ਹੈ। ਇਹ ਤੁਸੀਂ ਆਪਣੇ ਹਿਸਾਬ ਨਾਲ 2 ਇੰਚ ਵੀ ਵੱਧ ਰੱਖ ਸਕਦੇ ਹੋ, 2.5 ਇੰਚ ਵੀ। 35 ਇੰਚ ਆਪਾਂ ਪਲਾਜ਼ੋ ਤਿਆਰ ਰੱਖਣਾਗਾ। ਇੱਥੋਂ ਤੁਸੀਂ ਹੁਣ 35 ਇੰਚ ਤੇ ਨਿਸ਼ਾਨ ਲਾ ਲਓ। ਹੁਣ ਇਸ ਨਿਸ਼ਾਨ ਨੂੰ ਵੀ ਆਪਾਂ ਸਿੱਧਾ ਇੱਥੋਂ ਐਂ ਕਰ। ਹੁਣ ਜਿੰਨਾ ਤੁਸੀਂ ਨੀਚੋਂ ਫੋਲਡ ਕਰਨਾ, 2 ਇੰਚ, 2.5 ਇੰਚ, ਓਨੇ ਤੇ ਵੀ ਆਪਾਂ ਨਿਸ਼ਾਨ ਲਾ ਲੈਣਾ।
ਇਸ ਨਿਸ਼ਾਨ ਨੂੰ ਵੀ ਮਿਲਾਉਣਾ ਬਰਾਬਰ ਮਿਲਾ। ਠੀਕ ਹੈ ਜੀ। ਹੁਣ ਆਪਣੇ ਕੋਲੇ ਹਿੱਪ ਹੈਗੀ ਸੀ 12.5 ਇੰਚ, 10.5 ਇੰਚ ਤੇ 12.5 ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਇਧਰੋਂ ਜਿਹੜਾ ਆਪਾਂ ਆਸਣ ਰੱਖਣਾ, ਉਹ ਵੀ 12.5 ਇੰਚ ਹੀ ਰੱਖਣਾ। ਇੱਥੋਂ ਵੀ ਆਪਾਂ 12.5 ਇੰਚ ਹੀ ਨਿਸ਼ਾਨ ਲਾਉਣਾ। ਇੱਥੋਂ ਵੀ ਆਪਾਂ 12.5 ਇੰਚ ਰੱਖਿਆ ਜੀ। ਇੱਥੋਂ 2 ਇੰਚ ਅੱਗੇ ਤੁਸੀਂ ਨਿਸ਼ਾਨ ਲਾ ਲੈਣਾ। ਪਤਲੇ ਤੇ ਭਾਰੇ ਦੇ ਹਿਸਾਬ ਨਾਲ ਤੁਸੀਂ ਜੇ ਜ਼ਿਆਦਾ ਹੈਵੀ ਆ ਤਾਂ ਤੁਸੀਂ 2.5 ਇੰਚ ਤੇ ਵੀ ਨਿਸ਼ਾਨ ਲਗਾ ਸਕਦੇ ਹੋ। ਜੇ ਪਤਲਾ ਨਾਪ ਆਪਣੇ ਕੋਲੇ ਤਾਂ 2 ਇੰਚ ਤੇ ਨਿਸ਼ਾਨ ਲਗਾ ਸਕਦੇ ਹੋ। ਇਸ ਤੋਂ ਤੁਸੀਂ ਬਾਕਸ ਬਣਾ ਲੈਣਾ। ਆਹ ਚੀਜ਼ ਤੋਂ ਜੀ ਫਿਰ ਤੁਸੀਂ ਗੁਲਾਈ ਦੇਣੀ। ਠੀਕ ਹੈ ਜੀ। ਹੁਣ ਆਪਾਂ ਜਿੰਨੇ ਆ ਤੁਸੀਂ ਇੱਥੋਂ ਗੁਲਾਈ ਪਾ ਲਈ ਸੀ ਜੀ। ਹੁਣ ਆਪਾਂ ਆ ਦੇਖੋ, ਇੱਥੋਂ ਤੁਸੀਂ 2 ਇੰਚ ਦਾ ਨਿਸ਼ਾਨ ਲਗਾ ਲੈਣਾ। ਜੇ ਤੁਸੀਂ ਪੈਂਟ ਪਲਾਜੋ ਬਣਾਉਣਾ ਜੀ ਤਾਂ ਜਿੰਨੀ ਮੂਹਰੀ ਹੋਊ ਉਹਦਾ ਹਾਫ ਕਰਕੇ ਨਿਸ਼ਾਨ ਲਗਾਵਾਂਗੇ ਇਹ, ਪਰ ਇੱਥੋਂ ਆਪਾਂ 2 ਇੰਚ ਦਾ ਨਿਸ਼ਾਨ ਲਗਾਉਣਾ। ਜੇ ਆਪਾਂ ਵੱਧ ਲਗਾ ਲਿਆ ਤਾਂ ਫਿਰ ਖਿੱਚ ਪਊਗੀ। ਮੂਹਰੀ ਕਿੰਨੀ ਰੱਖਣੀ ਹੈ?
ਖੁੱਲੇ ਬਣਾਉਣਾ।
ਮੂਹਰੀ ਆਪਾਂ 9 ਇੰਚ ਰੱਖਾਂਗੇ ਜੀ। ਠੀਕ ਹੈ ਜੀ। ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਮਿਲਾ ਲੈਣਾ ਆ ਜਿਹੜਾ ਆਪਾਂ ਫੋਲਡ ਕਰਨ ਲੱਗੇ ਰੱਖਿਆ ਸੀ। ਠੀਕ ਹੈ। ਤੇ ਹੁਣ ਆਪਾਂ ਇਹਨੂੰ ਸ਼ੇਪ ਦੇਣੀ ਹੈ। ਜਿਹੜੀ ਆਪਾਂ ਕੱਲ ਬਾਂਹ ਵਾਲੀ ਵੀਡੀਓ ਪਾਈ ਸੀਗੀ, ਉਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਬਾਂਹ ਦੀ ਫਿਟਿੰਗ ਲਈ ਆਪਾਂ ਇਸ ਤਰ੍ਹਾਂ ਦੇਖੋ ਸਕੇਲ ਦੀ ਗੋਲਾਈ ਹੁੰਦੀ ਆ, ਇਹਦੇ ਨਾਲ ਤੁਸੀਂ ਨਿਸ਼ਾਨ ਲਗਾ ਸਕਦੇ ਹੋ। ਇੱਥੋਂ ਤੁਸੀਂ ਆਹ ਜਿਹੜਾ ਆਪਾਂ ਹਿੱਪ ਵਾਲਾ ਨਿਸ਼ਾਨ ਲਗਾਇਆ ਸੀ, ਆਹ ਵਾਲੇ ਨਿਸ਼ਾਨ ਨਾਲ ਜਾ ਕੇ ਮਿਲਾ ਲੈਣਾ। ਆਹ ਦੇਖੋ, ਆਪਾਂ 2 ਇੰਚ ਤੋਂ ਇੱਥੋਂ ਸਕੇਲ ਨੂੰ ਰੱਖ ਲੈਣਾ। ਇਹ ਸ਼ੇਪ ਬਣੀ ਹੁੰਦੀ ਹੈ ਜੀ। ਆਹ ਜਿਹੜਾ ਆਪਾਂ ਨਿਸ਼ਾਨ ਲਗਾਇਆ, ਇਹਦੇ ਨਾਲ ਤੁਸੀਂ ਆਹ ਵਾਲੇ ਨਿਸ਼ਾਨ ਨੂੰ ਮਿਲਾ ਲੈਣਾ ਤੇ ਇਧਰੋਂ ਤੁਸੀਂ ਇਸ ਤਰ੍ਹਾਂ ਸਕੇਲ ਨੂੰ ਪਲਟਾ ਲੈਣਾ। ਇਸ ਤਰ੍ਹਾਂ ਤੁਸੀਂ ਆਹ ਵਾਲੇ ਨਿਸ਼ਾਨ ਨੂੰ ਇਧਰੋਂ ਆਹ ਹਿੱਪ ਦੀ ਜਿੱਥੋਂ ਆਪਾਂ ਗੁਲਾਈ ਪਾਈ ਸੀ, ਉੱਥੋਂ ਮਿਲਾ ਦੇਣਾ। ਠੀਕ ਹੈ ਜੀ। ਆਹ ਆਪਣਾ ਫੋਲਡ ਕਰਨ ਵਾਲਾ ਹੋ ਗਿਆ। ਆ ਨੀਚੋਂ ਜਿਹੜੀ ਮੂਹਰੀ ਮੋੜਨੀ ਆ ਉਹਦਾ ਹੋ ਗਿਆ। ਆ ਜਿਹੜਾ ਆਪਾਂ ਇੱਥੋਂ ਸ਼ੇਪ ਦੇਣੀ ਆ ਉਹਦਾ ਨਿਸ਼ਾਨ ਹੋ ਗਿਆ। ਇਹਦੇ ਵਿੱਚ ਤੁਸੀਂ ਜਿਹੜਾ ਫਰੰਟ ਵਾਲਾ ਪੱਲਾ ਹੋਊ, ਉਹਦੇ ਵਿੱਚ ਵੱਧ ਘੱਟ ਤੁਸੀਂ ਕੋਈ ਵੀ ਮਾਰਜਨ ਨਹੀਂ ਰੱਖਣਾ। ਜਿੰਨਾ ਆਪਾਂ ਪੂਰਾ ਪੂਰਾ ਨਿਸ਼ਾਨ ਲਗਾਇਆ, ਓਨੇ ਤੇ ਹੀ ਕਟਿੰਗ ਕਰਨੀ। ਠੀਕ ਹੈ ਜੀ। ਇਹਨੂੰ ਕਟਿੰਗ ਕਰਦੇ ਹਾਂ। ਤੁਸੀਂ ਦੇਖੋ ਆਪਾਂ ਕਿਸ ਤਰ੍ਹਾਂ ਕਟਿੰਗ ਕਰਨੀ ਆ। ਆ ਜਿਹੜਾ ਆਪਾਂ ਨੀਚੇ ਵਾਲਾ ਨਿਸ਼ਾਨ ਲਗਾਇਆ ਸੀ, ਇਸ ਤੋਂ ਆਪਾਂ ਇਹਨੂੰ ਕਟਿੰਗ ਕਰ ਲੈਣਾ। ਆ ਦੇਖੋ, ਜਿਹੜਾ ਇੱਧਰ ਆਪਾਂ ਸ਼ੇਪ ਵਾਲਾ ਨਿਸ਼ਾਨ ਲਗਾਇਆ ਸੀ, ਇੱਧਰੋਂ ਵੀ ਆਪਾਂ ਜਿਹੜੇ ਨਿਸ਼ਾਨ ਲਗਾਏ ਨੇ ਆਪਾਂ ਉਸੇ ਤਰ੍ਹਾਂ ਹੀ ਕਟਿੰਗ ਕਰਨੀ ਆ।
ਜੇ ਤੁਹਾਡੇ ਕੋਲੇ ਕੰਨੀ ਖਿੱਚ ਪਾਉਂਦੀ ਹੈ ਜੀ, ਕੰਨੀ ਖਿੱਚਵੀਂ ਆ, ਤਾਂ ਤੁਸੀਂ ਉਹਨੂੰ ਪਹਿਲਾਂ ਕਟਿੰਗ ਕਰ ਦਿਓ। ਇੱਥੋਂ ਵੀ ਫਰੰਟ ਵਾਲਾ ਗਿਆ। ਆਹ ਵਾਲਾ ਤੱਕ ਕਰ ਦੇਣੀ ਆ। ਮਾਰ ਆ ਗਿਆ ਜਿਹੜਾ ਕਿ ਆਪਣਾ ਚ ਆਊਗਾ ਤੇ ਬੈਕ ਪੱਲਾ ਥੋੜਾ ਜਿਹਾ ਬਾਹਰ। ਜੇ ਆਹ ਵਾਲੀ ਚੀਜ਼ ਦੀ ਤੁਸੀਂ ਜ਼ਿਆਦਾ ਅੱਗੇ ਵੱਧ ਸਿਲਾਈ ਦੇ ਕੇ ਪਾਉਂਗੇ ਤਾਂ ਵੀ ਤੁਹਾਡੇ ਖਿੱਚ ਪਾਊ। ਆਪਾਂ ਤਰ੍ਹਾਂ ਆਪਣੇ ਪਲਾਜ਼ੋ ਕਟਿੰਗ ਹੋਈ ਹੈ।